ਗੁਰੂ ਜੀ ਦੀ ਹਜ਼ੂਰੀ ਅੰਦਰ ਸਜੀ ਹੋਈ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸੱਤਵੇਂ ਪਾਤਸ਼ਾਹ ਜੀ ਦੇ ਵੱਡੇ ਸੁਪੁੱਤਰ ਬਾਬਾ ਰਾਮ ਰਾਏ ਜੀ ਦਿੱਲੀ ਪਹੁੰਚੇ ਆ, ਉੱਥੇ ਜਾ ਕਰ ਉਹਨਾਂ ਨੇ ਔਰੰਗਜ਼ੇਬ ਦੇ ਕੋਲ ਕਰਾਮਾਤਾਂ ਦਿਖਾਈਆਂ। ਉਹਦੇ ਵਿੱਚੋਂ ਇੱਕ ਐਸੀ ਕਰਾਮਾਤ, ਜਦੋਂ ਉਹਨਾਂ ਨੂੰ ਜ਼ਹਿਰੀਲੀ ਪੋਸ਼ਾਕ ਦਿੱਤੀ ਗਈ ਮੁਲਾਨਿਆਂ ਦੇ ਵੱਲੋਂ ਈਰਖਾ ਵਸ ਹੋ ਕੇ ਮਾਸ ਖਾਣ ਲਈ ਦਿੱਤਾ ਗਿਆ, ਤੇ ਅੱਗੇ ਕਿਹੜੀ ਕਰਾਮਾਤ ਉਹਨਾਂ ਨੇ ਦਿਖਾਈ ਆ, ਆਓ ਜੀ ਆਪਾਂ ਸਰਵਣ ਕਰਦੇ ਹਾਂ। ਕਿਉਂਕਿ ਜਦੋਂ ਔਰੰਗਜ਼ੇਬ ਦੀ ਕਚਹਿਰੀ ਵਿੱਚ, ਦਰਬਾਰ ਵਿੱਚ ਗੁਰੂ ਪੁੱਤਰ ਬਾਬਾ ਰਾਮ ਰਾਏ ਜੀ ਨੇ ਕਰਾਮਾਤਾਂ ਦਿਖਾ ਦਿੱਤੀਆਂ, ਔਰੰਗਜ਼ੇਬ ਉਹਨਾਂ ਦਾ ਬੜਾ ਸਨਮਾਨ ਕਰਨ ਲੱਗਾ। ਉਹਨਾਂ ਨੂੰ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ, ਮਾਨ ਸਨਮਾਨ ਇੱਜ਼ਤ ਦੇਣੀ ਸ਼ੁਰੂ ਕਰ ਦਿੱਤੀ। ਉਸ ਵਕਤ ਕਾਜੀ ਮੁਲਾਣਿਆਂ ਦੇ ਮਨ ਦੇ ਵਿੱਚ ਆਇਆ ਕਿ ਕਿਵੇਂ ਨਾ ਕਿਵੇਂ ਅਸੀਂ ਬਾਬਾ ਰਾਮ ਰਾਏ ਨੂੰ ਨੀਵਾਂ ਕਰ ਦਈਏ, ਇਹਨਾਂ ਦੀ ਹੇਠੀ ਕਰ ਦਈਏ। ਇਸ ਤਰ੍ਹਾਂ ਉੱਥੇ ਕੀ ਹੋਇਆ, ਪੋਸ਼ਿਸ਼ ਸੂਖਮ ਬਸਤਰ ਬਣਾਏ। ਉਹਨਾਂ ਨੇ ਨਾ ਆਖਿਆ ਵੀ ਇਹਨਾਂ ਵਿੱਚ ਤਾਂ ਵੱਡੀ ਅਜ਼ਮਤ ਆ, ਇਹਨੂੰ ਪਰਖੀਏ, ਕਰਾਮਾਤ ਹੋਊਗੀ ਤਾਂ ਜਿਉਂ ਪਏਗਾ, ਨਹੀਂ ਤਾਂ ਮਰ ਜਾਵੇਗਾ। ਸੂਖਮ ਕੱਪੜੇ ਦੇ ਨਾ ਪੋਸ਼ਾਕ ਬਣਾ ਕੇ ਉਹਨੂੰ ਜ਼ਹਿਰ ਲਾ ਦਿੱਤੀ ਆ, ਕੱਪੜੇ ਉੱਪਰ ਜ਼ਹਿਰ ਲਾ ਦਿੱਤੀ ਆ ਵੀ ਸਰੀਰ ਨੂੰ ਛੂਹਣ ਦੇ ਨਾਲ ਹੀ ਬੰਦਾ ਮਰ ਜਾਵੇ। ਇਹ ਬਾਬਾ ਰਾਮ ਰਾਏ ਜੀ ਵਾਸਤੇ ਇਹਨਾਂ ਕਾਜ਼ੀਆਂ ਨੇ ਬਹੁਤ ਇਹੋ ਜਿਹੀਆਂ ਚਾਲਾਂ ਖੇਡੀਆਂ ਸੀਗੀਆਂ, ਇਹੋ ਜਿਹੇ ਬਸਤਰ ਬਣਾਏ ਤੇ ਜਿਵੇਂ ਕੋਈ ਜ਼ਹਿਰੀਲਾ ਨਾਗ ਹੋਵੇ, ਫਨੀਅਰ ਸੱਪ ਹੋਵੇ, ਤੇ ਡੰਗ ਮਾਰ ਜੇ ਬੰਦੇ ਨੂੰ, ਬੰਦਾ ਪਾਣੀ ਨਹੀਂ ਮੰਗਦਾ। ਇਸ ਤਰ੍ਹਾਂ ਹੀ ਇੱਕ ਪੋਸ਼ਾਕ, ਕੋਈ ਕੱਪੜਾ ਤਿਆਰ ਕਰ ਦਿੱਤਾ, ਉਸ ਜ਼ਹਿਰ ਸਾਰੇ ਕੱਪੜਿਆਂ ਵਿੱਚ ਰਚਾ ਦਿੱਤੀ ਆ। ਇੱਕ ਇਨਸਾਨ ਨੂੰ ਕੋਲੇ ਬੁਲਾ ਕੇ ਤੇ ਸਾਰੀ ਗੱਲ ਸਮਝਾ ਦਿੱਤੀ, ਉਹਦੇ ਹੱਥ ਵਿੱਚ ਦੇ ਦਿੱਤੀ ਆ। ਸਗਰੇ ਬਸਤਰਨ ਬਿਖੈ ਰਚਾਈ, ਮਨੁੱਖ ਸਮੀਪੀ ਹਾਥ ਪਠਾਈ। ਕਹਿਣ ਲੱਗੇ ਆਪ ਤੂੰ ਜਾ ਕੇ ਨਾ ਬਾਬਾ ਰਾਮ ਰਾਏ ਜੀ ਕੋਲ ਆ ਸਾਰੀ ਪੋਸ਼ਾਕ ਉਹਨਾਂ ਨੂੰ ਪਹਿਨਾ ਦੇਣੀ ਆ ਤੇ ਦੇਖਣਾ ਵੀ ਅੱਗੋਂ ਕੀ ਹੁੰਦਾ ਵਾ, ਕਿਉਂਕਿ ਇੰਨੀ ਜ਼ਹਿਰ ਸੀਗੀ ਕੱਪੜਿਆਂ ਵਿੱਚ, ਕੋਈ ਵੀ ਇਹਨੂੰ ਪਹਿਨ ਲਵੇ, ਪਹਿਨ ਦੇ ਸਾਰ ਹੀ ਮਰ ਜਾਵੇਗਾ। ਪਰ ਤੂੰ ਦੇਖਣਾ ਕਿ ਉਹ ਮਰਦੇ ਹਨ ਕਿ ਨਹੀਂ। ਇਹ ਫਨੀਅਰ ਸੱਪ ਜਿੰਨੀ ਇਹਦੇ ਵਿੱਚ ਜ਼ਹਿਰ ਆ। ਸਾਧ ਸੰਗਤ ਜੀ, ਜਿਸ ਤਰ੍ਹਾਂ ਕੋਬਰਾ ਸੱਪ ਹੁੰਦਾ ਵਾ, ਕੋਬਰਾ ਬਹੁਤ ਉਹਦੇ ਵਿੱਚ ਜ਼ਹਿਰ ਹੁੰਦੀ ਆ, ਇਸ ਤਰ੍ਹਾਂ ਬਾਬਾ ਰਾਮ ਰਾਏ ਜੀ ਨੂੰ ਮਾਰਨ ਵਾਸਤੇ ਉਹ ਕਾਜ਼ੀਆਂ ਨੇ ਰਲ ਮਿਲ ਕੇ ਕੀ ਕੀਤਾ ਕਿ ਉਹ ਜ਼ਹਿਰ ਲਾ ਦਿੱਤੀ ਕੱਪੜਿਆਂ ਨੂੰ। ਲੈ ਗਮਣਿਓ ਗੁਰ ਸੁਤ ਢਿਗ ਆਇਬ, ਪੋਸ਼ਿਸ਼ ਆਗੇ ਧਰੀ ਬਣਾਇਬ। ਉਹ ਆਦਮੀ ਜਿਹਨੂੰ ਪੈਸੇ ਦਿੱਤੇ ਸੀਗੇ ਵੀ ਤੂੰ ਆ ਬਾਬਾ ਰਾਮ ਰਾਏ ਜੀ ਨੂੰ ਪਹਿਨਾਉਣੀ ਆ, ਉਹ ਪੋਸ਼ਾਕ ਲੈ ਕੇ ਚਲਾ ਗਿਆ।
ਗੁਰੂ ਮਹਾਰਾਜ ਜੀ ਦੇ ਪੁੱਤਰ ਕੋਲ ਪਹੁੰਚ ਗਿਆ। ਪੋਸ਼ਾਕ ਜਿਹੜੀ ਅੱਗੇ ਰੱਖ ਦਿੱਤੀ ਆ। ਕਹਿਣ ਲੱਗਾ, ਬਾਦਸ਼ਾਹ ਜਹਾਂ ਪਨਾਹ ਤੁਹਾਡੇ ਤੇ ਬਹੁਤ ਪ੍ਰਸੰਨ ਹੋ ਗਿਆ, ਉਹਨਾਂ ਨੇ ਤੁਹਾਨੂੰ ਆਹ ਬੰਦਗੀ ਦਾ ਬਚਨ ਭੇਜਿਆ, ਤੁਮ ਸੋ ਬਚਨ ਬੰਦਗੀ ਕਹਿਓ। ਤੁਹਾਨੂੰ ਆਹ ਜਿਹੜੀ ਆ ਤੁਹਾਡੀ ਮਿਹਨਤ ਦਾ ਜਿਹੜਾ ਜਿਹੜੀ ਤੁਸੀਂ ਕਰਾਮਾਤ ਦਿਖਾਉਂਦੇ ਹੋ, ਤੁਹਾਡੇ ਤੋਂ ਖੁਸ਼ ਹੋ ਕੇ ਆਹ ਪੋਸ਼ਾਕ ਭੇਜੀ ਆ। ਆਹ ਦੇਖੋ ਕਿੰਨੀ ਚੰਗੀ ਪੋਸ਼ਾਕ ਆ, ਲਓ ਹੁਣੇ ਇਹਨੂੰ ਧਾਰਨ ਕਰ ਲਓ। ਮਹਾ ਪ੍ਰੇਮ ਕਰ ਬਾਕ ਉਚਰੋ, ਬੜੇ ਮਿੱਠੇ ਮਿੱਠੇ ਬਚਨ ਬੋਲੇ ਆ। ਵੀ ਇਹ ਖੋਟਾ ਕਰਮ ਕਰਨ ਵਾਲੇ ਕਈ ਮਿੱਠਾ ਵੀ ਬੋਲ ਪੈਂਦੇ ਹੁੰਦੇ ਆ, ਆਪਾਂ ਵੇਖਿਆ ਹੀ ਆ। ਕਈ ਵਾਰ ਬਹੁਤਾ ਮਿੱਠਾ ਬੋਲਣ ਵਾਲਾ ਬੰਦਾ ਨੁਕਸਾਨ ਬੜਾ ਕਰ ਜਾਂਦਾ ਸਾਡਾ। ਐਵੇਂ ਬਚਨ ਜੇ ਕਰਕੇ ਕਹਿਣ ਲੱਗਿਆ ਪੋਸ਼ਾਕ ਪਹਿਨੋ, ਹੁਣੇ ਹੀ ਪਹਿਨਣੀ ਆ, ਇਸ ਕਰਕੇ ਇਹਨੂੰ ਆਪਦੇ ਸਰੀਰ ਤੇ ਧਾਰਨ ਕਰ ਲਓ। ਸਤਿਗੁਰੂ ਮਹਾਰਾਜ ਜੀ ਦੇ ਪੁੱਤਰ ਬਾਬਾ ਰਾਮ ਰਾਏ ਉਹਨਾਂ ਦੀ ਖੋਟ ਨੂੰ ਸਮਝ ਗਏ। ਇਹ ਨਹੀਂ ਸੀ ਵੀ ਉਹ ਸਮਝਦੇ ਨਹੀਂ ਸੀਗੇ। ਸਤਿਗੁਰ ਸੁਤ ਨੇ ਲੱਖੀ ਖਟਾਈ, ਤਊ ਚਹਿਤ ਅਜਮਤ ਦਿਖਰਾਈ। ਕਹਿੰਦੇ ਦੇਖੋ ਜੀ, ਹਜੇ ਮੈਂ ਕਰਾਮਾਤਾਂ ਕਿੰਨੀਆਂ ਦਿਖਾ ਦਿੱਤੀਆਂ, ਮਰਿਆ ਬੱਕਰਾ ਵੀ ਜਿਉਂਦਾ ਕਰਵਾ ਦਿੱਤਾ, ਸਭ ਕੁਝ ਮੇਰੇ ਤੋਂ ਇਹਨਾਂ ਨੇ ਕਰਵਾਇਆ, ਦਿਨੇ ਤਾਰੇ ਵੀ ਦਿਖਾ ਦਿੱਤੇ ਆ, ਕੀ ਖਾਧਾ ਉਹ ਵੀ ਦੱਸ ਦਿੱਤਾ, ਤੇ ਉਹ ਜਮਨਾ ਨਦੀ ਤੇ ਕੰਢੇ ਤੇ ਤੁਰ ਕੇ ਵੀ ਦਿਖਾ ਦਿੱਤਾ, ਮੈਂ ਪਾਣੀ ਉੱਪਰ ਵੀ ਤੁਰਿਆ। ਇਹਨਾਂ ਨੂੰ ਹਜੇ ਵੀ ਭਾਵ ਕਿ ਇਹਨਾਂ ਦੇ ਮਨ ਦੇ ਵਿੱਚ ਠੰਡ ਨਹੀਂ ਪਈ, ਹਜੇ ਵੀ ਮੇਰੀ ਹੋਰ ਕਰਾਮਾਤ ਦੇਖਣੀ ਚਾਹੁੰਦੇ ਆ। ਤਾਂ ਉਹਨਾਂ ਨੇ ਫਿਰ ਕਿਹਾ ਵੀ ਦੇਖਣੇ ਚਾਹੁੰਦੇ ਤੇ ਦਿਖਾ ਦਿਆਂ। ਹਾਲਾਂਕਿ ਗੁਰੂ ਘਰ ਦੇ ਵਿੱਚ ਇਉਂ ਆ ਵੀ ਕਰਾਮਾਤ ਜਿਹੜੀ ਆ ਕਹਿਰ ਦਾ ਨਾਮ ਦਿਖਾਉਣੀ ਨਹੀਂ ਹੁੰਦੀ, ਭਾਣਾ ਮੰਨਣਾ ਹੁੰਦਾ, ਪਰ ਉਹ ਟਲੇ ਨਹੀਂ ਕਾਜੀ। ਫਿਰ ਉਹਨਾਂ ਨੇ ਕੀ ਕੀਤਾ, ਸਾਰੀ ਪੋਸ਼ਾਕ ਲੈ ਕੇ ਸਰੀਰ ਤੇ ਪਹਿਨ ਲਈ ਆ। ਬੈਠ ਰਹੇ ਤੈਸੇ ਧਰ ਧੀਰ, ਧੀਰਜ ਧਾਰ ਕੇ ਬੈਠੇ ਰਹੇ ਆ। ਉਹ ਆਦਮੀ ਜਿਹੜਾ ਪੋਸ਼ਾਕ ਲੈ ਕੇ ਆਇਆ ਸੀ, ਉਹਨੂੰ ਇਉਂ ਸੀਗਾ ਵੀ ਪਹਿਨ ਦੇ ਸਾਰ ਮਰ ਜਾਣਗੇ, ਜ਼ਹਿਰ ਬਹੁਤ ਲੱਗੀ ਸੀਗੀ ਕੱਪੜਿਆਂ ਨੂੰ, ਵੀ ਇਹ ਤਾਂ ਵੀ ਵੇਖਦੇ ਵੇਖਦੇ ਇਹਨਾਂ ਦੀ ਮੌਤ ਹੋ ਜੂ। ਸੋਚ ਕੇ ਆਇਆ ਸੀਗਾ, ਉਹਨੇ ਆਪਣੇ ਮਨ ਦੇ ਵਿੱਚ ਇਉਂ ਵਿਚਾਰ ਫੁਰਨਾ ਬਣਾਇਆ ਸੀਗਾ, ਪਰ ਹੋਇਆ ਉਦੋਂ ਉਲਟਾ। ਕਿਉਂਕਿ ਬਾਬਾ ਰਾਮ ਰਾਏ ਜੀ ਦੀ ਕਲਾ ਉੱਥੇ ਜਿਹੜੀ ਕਰਾਮਾਤ ਵਰਤੀ ਆ ਵੀ ਜਿਨ੍ਹਾਂ ਦੇ ਵੇਖਣ ਨਾਲ ਜ਼ਹਿਰ ਦੌੜ ਜਾਂਦੀ, ਉਹਨਾਂ ਨੂੰ ਜ਼ਹਿਰ ਕਿਵੇਂ ਕਸ਼ਟ ਦੇ ਸਕਦੀ ਸੀਗੀ। ਉਹ ਆਦਮੀ ਬੈਠਾ ਰਿਹਾ, ਹੈਰਾਨ ਹੋ ਗਿਆ। ਕੇਤਕ ਚਿਰ ਸੋ ਬੈਠਿਓ ਰਹਿਓ, ਬਿਸਮਿਓ ਦੇਖਤ ਕਛੂ ਨਾ ਕਹਿਓ। ਵੇਖ ਕੇ ਬੜਾ ਹੈਰਾਨ ਹੋ ਗਿਆ ਵੀ ਜ਼ਹਿਰ ਨੇ ਉਹਨਾਂ ਨੂੰ ਕੁਝ ਕਿਹਾ ਹੀ ਨਹੀਂ। ਇੱਕ ਪਹਿਰ ਉੱਥੇ ਰਹਿ ਕੇ ਬਤੀਤ ਕੀਤਾ ਵੀ ਹੁਣ ਵੀ ਕੁਝ ਨਾ ਕੁਝ ਹੋਊਗਾ, ਚਲੋ ਹੁਣ ਨਾ ਚੜ੍ਹੀ ਤਾਂ ਅਗਲੇ ਘੰਟੇ 'ਚ ਚੜ੍ਹ ਜੂਗੀ। ਤਾਂ ਉਹ ਨਾ ਉੱਥੇ ਬੈਠਾ ਹੀ ਰਿਹਾ। ਫਿਰ ਸ਼ਰਧਾ ਧਾਰ ਕੇ ਉੱਠ ਕੇ ਉੱਥੋਂ ਚਲਾ ਗਿਆ ਵੀ ਇਹਨਾਂ 'ਚ ਤਾਂ ਕਲਾ ਹੀ ਬਹੁਤ ਆ। ਪਹੁੰਚ ਕੇ ਉਹ ਜਿਹੜਾ ਕਾਜੀ ਸੀਗਾ, ਆਲਮਗੀਰ ਸੀਗਾ, ਉਹਨੂੰ ਸਾਰੀ ਗੱਲ ਦੱਸ ਦਿੱਤੀ ਆ ਵੀ ਮੈਂ ਤਾਂ ਪੋਸ਼ਾਕ ਪਹਿਨਾ ਕੇ ਵੇਖਦਾ ਰਿਹਾ, ਮੈਂ ਪਹਿਰਾਏ ਦੇਖਤ ਰਹੇ ਆਖੀਂ, ਆਲਮਗੀਰ ਸੰਗ ਸਭ ਭਾਖੀ। ਵੀ ਜਿਵੇਂ ਉਹ ਕੱਪੜੇ ਉਹਨਾਂ ਨੇ ਪਾਏ ਆ, ਜਿਵੇਂ ਪਹਿਨਦਿਆਂ ਤੋਂ ਪਹਿਲਾਂ ਪ੍ਰਸੰਨ ਸੀਗੇ, ਉਵੇਂ ਚਿਹਰਾ ਉਹਨਾਂ ਦਾ ਚਮਕ ਰਿਹਾ।
ਵੀ ਉਹਨਾਂ ਨੂੰ ਤਾਂ ਕੁਝ ਹੋਇਆ ਹੀ ਨਹੀਂ ਬਾਬਾ ਰਾਮ ਰਾਏ ਜੀ ਨੂੰ, ਤੇ ਇੱਕ ਨਹੀਂ ਦੋ ਨਹੀਂ, ਮੈਂ ਤਾਂ ਕਈ ਘੰਟੇ ਉੱਥੇ ਬੈਠਾ ਰਿਹਾ, ਇੱਕ ਪਹਿਰ ਬੀਤ ਗਿਆ। ਇੰਨਾ ਲੰਮਾ ਸਮਾਂ ਉਡੀਕਣ ਤੋਂ ਬਾਅਦ ਮੇਰੇ ਨਾਲ ਉਹ ਗੱਲਾਂ ਕਰਦੇ ਰਹੇ ਆ, ਹੱਸਦੇ ਰਹੇ ਆ ਵੀ ਇਹ ਤੁਸੀਂ ਤਾਂ ਕਹਿੰਦੇ ਸੀ ਜ਼ਹਿਰ ਇੰਨੀ ਜ਼ਹਿਰੀਲੀ ਆ ਵੀ ਜਿਹਨੂੰ ਵੀ ਕੱਪੜਾ ਪਹਿਨਾ ਦਈਏ ਉਹ ਮਰ ਜਾਏਗਾ ਪਹਿਨਦਿਆਂ ਸਾਰ, ਉਹ ਤਾਂ ਦੋ ਘੜੀਆਂ ਵੀ ਨਹੀਂ ਜਿਉਂ ਸਕਦਾ। ਇਸ ਕਰਕੇ ਮੈਂ ਤਾਂ ਆਪਦੀਆਂ ਅੱਖਾਂ ਨਾਲ ਵੇਖ ਕੇ ਆਇਆ, ਯਕੀਨ ਨਹੀਂ ਹੋ ਰਿਹਾ ਵੀ ਜ਼ਹਿਰ ਦਾ ਉਹਨਾਂ ਤੇ ਕੋਈ ਅਸਰ ਨਹੀਂ ਹੋਇਆ। ਸੋ ਤਿੰਨ ਨਹਿ ਜਾਨੀ ਪਹਿਰਾਏ, ਬੈਠੇ ਵਿਗਸੇ ਸਹਿਜ ਸੁਭਾਏ। ਉਹ ਤਾਂ ਸਹਿਜ ਸੁਭਾਏ ਖਿੜੇ ਮੱਥੇ ਬੈਠੇ ਰਹੇ ਆ। ਔਰੰਗਜ਼ੇਬ ਨਰੰਗਾ ਬਹੁਤ ਹੈਰਾਨ ਹੋ ਗਿਆ। ਉਹਨੇ ਤੁਰਕਾਂ ਨੂੰ ਆਪਦੀ ਸਭਾ 'ਚ ਬੁਲਾਇਆ, ਕਹਿਣ ਲੱਗਾ ਜੀ ਦੇਖੋ ਇਹ ਗੁਰੂ ਪੁੱਤਰ ਵਿੱਚ ਕਿੰਨੀ ਕਰਾਮਾਤ ਆ। ਉਹਨੇ ਉਹ ਬੰਦੇ ਸੱਦੇ ਫਿਰ ਸਲਾਹ ਲੈਣ ਲਈ ਜਿਹੜੇ ਵਿਦਵਾਨ ਸੀਗੇ, ਮਲਾਣੇ ਸੱਦ ਲਏ। ਸਾਰਿਆਂ ਨੂੰ ਕਹਿਣ ਲੱਗਾ ਵੀ ਇਹ ਗੁਰੂ ਪੁੱਤਰ ਕੋਲ ਕੀ ਇਹੋ ਜਿਹਾ ਹੈ, ਦੱਸੋ ਮੈਨੂੰ। ਅਬ ਕੈਸੇ ਇਸ ਕੋ ਹਮ ਕਹੈ, ਹੁਣ ਇਹਨੂੰ ਕਿਸ ਤਰ੍ਹਾਂ ਕਹੀਏ, ਇਹ ਤਾਂ ਸਾਰਿਆਂ ਤੋਂ ਉੱਪਰ। ਜਿਵੇਂ ਕੋਈ ਵੀ ਐਸਾ ਜਾਦੂ ਨਾ ਹੋਵੇ, ਉਹਦੀ ਕਰਾਮਾਤ ਨਾ ਚੱਲੇ, ਉਦਾਂ ਦੀ ਗੱਲ ਦੱਸੋ ਹੁਣ। ਤਬ ਫਾਜ਼ਲ ਉਲਮਾਓ ਬਖਾਨਾ। ਸਾਰੇ ਕਾਜੀ ਜਿਹੜੇ ਸੀਗੇ ਈਰਖਾ ਰੱਖਦੇ ਸੀ ਗੁਰੂ ਘਰ ਪ੍ਰਤੀ, ਮਿਲ ਕੇ ਕਹਿਣ ਲੱਗੇ ਸਾਡੇ ਕੋਲੋਂ ਸੁਣੋ। ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਇਹਨਾਂ ਦੇ ਹੋਏ ਆ। ਪ੍ਰਥਮ ਭਇਓ ਸ੍ਰੀ ਨਾਨਕ ਚੰਦ, ਵਿਚਰਿਓ ਦੇਸ਼ ਵਿਦੇਸ਼ ਬਲੰਦ। ਇਹਨਾਂ ਦੀ ਸਾਰੀ ਗੱਲ ਮੈਥੋਂ ਸੁਣੋ ਇਤਿਹਾਸ। ਇੱਕ ਕਾਜੀ ਬੋਲਿਆ ਵੀ ਉਹ ਬਹੁਤ ਦੇਸ਼ਾਂ ਵਿਦੇਸ਼ਾਂ 'ਚ ਵਿਚਰਦੇ ਰਹੇ ਆ, ਉਹਨਾਂ ਚਾਰ ਉਦਾਸੀਆਂ ਕੀਤੀਆਂ। ਮੱਕੇ 'ਚ ਜਾ ਕੇ ਵੀ ਉਹਨਾਂ ਨੇ ਜਾਦੂ ਕਰ ਦਿੱਤਾ ਸੀਗਾ। ਕਹਿੰਦੇ ਜਾਦੂ ਕਿਹੜਾ ਜਾਦੂ ਕੀਤਾ ਸੀਗਾ? ਕਹਿੰਦੇ ਜੀ ਉੱਥੇ ਨਾ ਮੱਕਾ ਹੀ ਫੇਰ ਦਿੱਤਾ ਸੀਗਾ ਇਹਨਾਂ ਨੇ, ਮੱਕਾ ਹੀ ਘੁਮਾ ਦਿੱਤਾ ਸੀਗਾ। ਸਾਰੇ ਮਜਾਵਰ ਬੜੇ ਹੈਰਾਨ ਹੋ ਗਏ। ਕਹਿੰਦੇ ਦੇਖੋ ਜੀ, ਇਹਨਾਂ ਨੂੰ ਤਾਂ ਜੇ ਆਪਾਂ ਮੁਸਲਮਾਨ ਬਣਾ ਲਈਏ ਨਾ ਗੁਰੂ ਪੁੱਤਰ ਨੂੰ, ਫਿਰ ਆਪਣਾ ਪੰਥ ਬੜਾ ਵੱਧ ਜਾਏਗਾ, ਆਪਣਾ ਧਰਮ ਬੜਾ ਉੱਚਾ ਸੁੱਚਾ ਹੋ ਜਾਏਗਾ। ਇਹਨਾਂ ਨੂੰ ਆਪਣੀ ਸ਼ਰ੍ਹਾ 'ਚ ਲਿਆਓ। ਸਾਰੇ ਹਿੰਦੂ ਇਹਨਾਂ ਦੇ ਸਿੱਖ ਬਣੇ ਹੋਏ ਆ, ਜੇ ਤੁਸੀਂ ਇਹਨਾਂ ਨੂੰ ਆਪਣਾ ਮੁਸਲਮਾਨ ਬਣਾ ਲਓਗੇ, ਸਾਰੇ ਹਿੰਦੂ ਵੀ ਮੁਸਲਮਾਨ ਹੋ ਜਾਣਗੇ। ਜੋ ਘਰ ਹੈ ਗੁਰੂ ਨਾਨਕ ਕੇਰਾ, ਆ ਜਿਹੜਾ ਗੁਰੂ ਨਾਨਕ ਦਾ ਘਰ ਆ ਨਾ ਬਾਦਸ਼ਾਹ ਜੀ, ਇੱਥੇ ਬਾਹਲਾ ਜਾਦੂ ਹੁੰਦਾ ਰਿਹਾ ਵਾ। ਭਾਵ ਗੁਰੂ ਸਾਹਿਬ ਦੀ ਜਿਹੜੀ ਕਲਾ ਵਰਤਦੀ ਰਹੀ ਆ, ਉਹਨੂੰ ਜਾਦੂ ਦੱਸ ਰਹੇ ਆ। ਇੱਥੇ ਮੈਂ ਆਪ ਜੀ ਨੂੰ ਦੱਸ ਦਿਆਂ। ਕਹਿੰਦੇ ਉਹ ਜਾਦੂ ਜਿਹਾ ਦਿਖਾਉਂਦੇ ਆ ਤੇ ਲੋਕ ਇਹਨਾਂ ਦੇ ਮਗਰ ਲੱਗ ਜਾਂਦੇ ਆ। ਸ਼ਹਿਰ ਜ਼ੋਰ ਤੇ ਮਨ ਵਿੱਚ ਲਾਇਓ, ਦੇਸ਼ ਵਿਦੇਸ਼ਨ ਜਸ ਵਿਦਤਾਇਓ। ਤਾਂ ਹੀ ਤਾਂ ਇਹਨਾਂ ਦਾ ਦੂਰ ਦੂਰ ਤੱਕ ਜਸ ਹੋ ਗਿਆ। ਦੇਖੋ ਜੀ, ਇਹਨਾਂ ਦੇ ਗੁਰੂ ਤੱਤੀ ਤਵੀ ਤੇ ਬੈਠ ਗਏ ਸੀਗੇ, ਪੰਜਵੇਂ ਗੁਰੂ ਨਾਨਕ ਗੁਰੂ ਅਰਜਨ ਦੇਵ ਜੀ। ਦੇਖੋ ਜੀ, ਇਸ ਕਰਕੇ ਨਾ ਇਹ ਗੁਰੂ ਪੁੱਤਰ ਨੂੰ ਤੁਸੀਂ ਮੁਸਲਮਾਨ ਬਣਾ ਲਓ ਕਿਵੇਂ ਨਾ ਕਿਵੇਂ, ਬਾਕੀ ਸਾਰੇ ਮੁਸਲਮਾਨ ਹੋ ਜਾਣਗੇ। ਅਬ ਆਪਣੋ ਖਾਨਾ ਕਰਵਾਵੋ, ਦੇ ਕਰ ਕਿਸਕੇ ਹਾਥ ਪਠਾਵੋ। ਕਿਸੇ ਤਰੀਕੇ ਨਾਲ ਇਹਨੂੰ ਵੱਸ 'ਚ ਕਰੋ।
ਬਹੁਤ ਕਰਾਮਾਤ ਦਿਖਾਈ ਜਾਂਦੇ ਆ, ਸਗੋਂ ਆਪਣੀ ਨਮੋਸ਼ੀ ਹੋ ਜਾਂਦੀ ਆ। ਹੁਣ ਇਉਂ ਕਰੋ, ਫਿਰ ਉਹ ਕਾਜੀ ਨੇ ਦੱਸਿਆ ਵੀ ਆਪਣਾ ਖਾਣਾ ਤਿਆਰ ਕਰੋ, ਮੀਟ ਉਹ ਗੋਸ਼ਤ ਤਿਆਰ ਕਰੋ ਤੇ ਕਿਸੇ ਦੇ ਹੱਥ ਦੇ ਕੇ ਭੇਜੋ, ਇਹਨੂੰ ਖਵਾ ਦਿਓ ਗੁਰੂ ਪੁੱਤਰ ਨੂੰ ਮੀਟ, ਤੇ ਆਪਣੇ ਦੀਨ ਦੇ ਵਿੱਚ ਲੈ ਆਓ। ਇਹ ਜਦੋਂ ਫਿਰ ਗੋਸ਼ਤ ਖਾ ਲਵੇਗਾ, ਆਪਾਂ ਕਹਿ ਦਿਆਂਗੇ ਵੀ ਤੁਸੀਂ ਤਾਂ ਸਾਡੇ ਜੋ ਮਜ਼ਹਬ ਆ ਸ਼ਰ੍ਹਾ ਦੇ ਅਨੁਸਾਰ ਤਿਆਰ ਕੀਤਾ ਭੋਜਨ ਛਕ ਲਿਆ, ਹੁਣ ਤੁਸੀਂ ਮੁਸਲਮਾਨ ਹੋ ਗਏ ਹੋ। ਕਰਾਮਾਤ ਜਾਦੂ ਇਹਨਾਂ ਦੇ ਕੋਲ ਸਭ ਕੁਝ ਖਤਮ ਹੋ ਜਾਵੇਗਾ, ਕੋਈ ਦੇਰ ਨਹੀਂ ਲੱਗੇਗੀ। ਇਹਨਾਂ ਨੂੰ ਆਪਣੇ ਤਰੀਕੇ ਨਾਲ ਕੀਤਾ ਹੋਇਆ ਮਾਸ ਛਕਾ ਦਿਓ ਜੀ। ਇਹ ਸੁਣ ਕੇ ਬਾਦਸ਼ਾਹ ਔਰੰਗਜ਼ੇਬ ਤਾਂ ਆਪਾਂ ਨੂੰ ਪਤਾ ਹੀ ਆ ਵੀ ਉਹ ਸਾਰਿਆਂ ਨੂੰ ਆਪਣੇ ਮਜ਼ਹਬ ਦੇ ਵਿੱਚ ਲਿਆਉਣਾ ਚਾਹੁੰਦਾ ਸੀ। ਉਹਨੇ ਉੱਦਾਂ ਹੀ ਕੀਤਾ ਜਿੱਦਾਂ ਮਲਾਣਿਆਂ ਨੇ ਕਿਹਾ। ਉਹਦੇ ਸਲਾਹਕਾਰ ਵੀ ਬੜੇ ਮਾੜੇ ਸੀ, ਇੱਥੇ ਮੈਂ ਦੱਸ ਦਿਆਂ, ਆਪ ਮਾੜਾ ਤਾਂ ਬਣਿਆ, ਉਹਦੇ ਸਲਾਹਕਾਰ ਮਾੜੇ ਸੀਗੇ। ਔਰੰਗਜ਼ੇਬ ਨੇ ਸੁਣ ਕੇ ਹੀ ਸੁਣਤ ਸ਼ਾਹ ਤੈਸੇ ਕਰਵਾਇਓ, ਖਾਣਾ ਆਪਣਾ ਤਿਆਰ ਕਰਾਇਓ, ਉਹ ਗੋਸ਼ਤ ਮੀਟ ਤਿਆਰ ਕਰਵਾ ਲਿਆ। ਫਿਰ ਦਰੋਗੇ ਨੂੰ ਆਪਦੇ ਕੋਲ ਬੁਲਾ ਲਿਆ, ਕਹਿੰਦਾ ਨਾ ਇਉਂ ਕਰੋ, ਆ ਸਿਫਤਾਂ ਸਮੇਤ ਜਾ ਕੇ ਗੁਰੂ ਪੁੱਤਰ ਨੂੰ ਨਾ ਕਿਵੇਂ ਨਾ ਕਿਵੇਂ ਖਾਣਾ ਦਿਓ ਆਪਣਾ। ਗੁਰੂ ਨਾਨਕ ਦੇ ਘਰ ਵਿੱਚ ਇਹ ਗੱਲ ਬਹੁਤ ਚੰਗੀ ਸਮਝੀ ਜਾਂਦੀ ਆ ਵੀ ਸਾਰੇ ਪ੍ਰਗਟ ਆ, ਹਿੰਦੂ ਤੁਰਕ ਜਾਤਾਂ ਨੂੰ ਸਾਰੇ ਇੱਕ ਜਾਣਦੇ ਆ। ਹਜ਼ਰਤ ਦਾ ਬਾਦਸ਼ਾਹ ਦਾ ਤੇਰੇ ਤੇ ਬੜਾ ਭਰੋਸਾ ਵਾ, ਆ ਭੋਜਨ ਤਿਆਰ ਕਰਕੇ ਭੇਜਿਆ, ਤੁਸੀਂ ਹਿੰਦੂਆਂ ਮੁਸਲਮਾਨਾਂ 'ਚ ਫਰਕ ਨਹੀਂ ਸਮਝਦੇ, ਆ ਉਹਨਾਂ ਦਾ ਭੋਜਨ ਛਕ ਲਓ, ਇਵੇਂ ਕਹਿਣਾ ਜਾ ਕੇ। ਇਸ ਤਰ੍ਹਾਂ ਭਾਵ ਕਿ ਵੀ ਗੱਲਾਂ 'ਚ ਲੈ ਕੇ ਆਪਣਾ ਗੋਸ਼ਤ ਮੀਟ ਜਿਹੜਾ ਇਹ ਛਕਾ ਦਿਓ ਗੁਰੂ ਪੁੱਤਰ ਨੂੰ। ਇੱਧਰੋਂ ਆਪਾਂ ਰੌਲਾ ਪਾ ਦਾਂਗੇ ਵੀ ਗੁਰੂ ਪੁੱਤਰ ਮੁਸਲਮਾਨ ਹੋ ਗਿਆ, ਉਹਨੇ ਤਾਂ ਸਾਡਾ ਇਹ ਤਿਆਰ ਕੀਤਾ ਛਕ ਲਿਆ ਇਹ ਗੋਸ਼ਤ। ਹਜ਼ਰਤ ਨੇ ਸਾਰੀ ਗੱਲ ਜਿਵੇਂ ਸਮਝਾਈ ਸੀਗੀ ਦਰੋਗਾ, ਉਹਨੇ ਉਵੇਂ ਹੀ ਕੀਤੀ ਆ। ਕਹਿੰਦਾ ਜੀ ਮੈਂ ਇਵੇਂ ਹੀ ਕਰੂੰਗਾ ਜਿਵੇਂ ਤੁਸੀਂ ਕਹਿੰਦੇ ਹੋ। ਉਹਨੂੰ ਸਿਖਾਇਆ ਗਿਆ, ਦਰੋਗੇ ਨੂੰ ਕਪਟੀ ਬਣਾਇਆ ਗਿਆ। ਇਤ ਆਦਿਕ ਤਿਸ ਬਹੁ ਸਿਖਲਾਵਾ, ਪਠਿਓ ਦਰੋਗਾ ਕਪਟ ਕਮਾਵਾ। ਉਹ ਜਿਵੇਂ ਜੇਲਰ ਆਪਾਂ ਕਹਿ ਦਿੰਦੇ ਆ, ਇਵੇਂ ਦਰੋਗਾ ਹੁੰਦਾ ਸੀਗਾ ਜਿਹੜਾ ਦੇਖਭਾਲ ਕਰਦਾ ਹੁੰਦਾ ਸੀਗਾ ਕੈਦੀਆਂ ਦੀ ਸਾਰਿਆਂ ਦੀ, ਉਹਨੂੰ ਸਿਖਾ ਕੇ ਭੇਜਿਆ ਗਿਆ। ਮਹਾਨ ਕੋਸ਼ ਦੇ ਵਿੱਚ ਦਰੋਗੇ ਦੇ ਅਰਥ ਆ ਨਿਗਰਾਨੀ ਕਰਨ ਵਾਲਾ ਕਰਮਚਾਰੀ, ਜਿਹੜਾ ਨਿਗਾਹ ਰੱਖਦਾ ਸਾਰਿਆਂ ਤੇ, ਭਾਵ ਕਿ ਜਿਹੜੀ ਚਾਰੇ ਪਾਸੇ ਨਿਗਾਹ ਰੱਖਦਾ, ਪਹਿਰਾ ਦਿੰਦਾ। ਉਹਨੂੰ ਫਿਰ ਕਪਟੀ ਬਣਾ ਕੇ ਭੇਜਿਆ ਵੀ ਲੈ ਭਾਈ ਤੂੰ ਇਸ ਵਾਰ ਜਾਣਾ ਵਾ, ਨੌਕਰ ਨਹੀਂ ਕੋਈ ਭੇਜਦੇ ਐਤਕੀ ਨਾ, ਕਰਮਚਾਰੀ ਵੱਡਾ ਹੀ ਅਹੁਦੇ ਵਾਲਾ ਭੇਜਦੇ ਆ। ਗਇਓ ਸੰਗ ਲੈ ਖਾਣਾ ਸੋਏ, ਪਹੁੰਚਿਓ ਗੁਰ ਸੁਤ ਕੇ ਢਿੱਗ ਹੋਏ। ਉਹ ਖਾਣਾ ਲੈ ਕੇ, ਮੀਟ ਲੈ ਕੇ, ਉਹਨੂੰ ਢੱਕ ਕੇ ਚਲਾ ਗਿਆ ਗੁਰੂ ਮਹਾਰਾਜ ਜੀ ਦੇ ਪੁੱਤਰ ਕੋਲ, ਜਿਵੇਂ ਸਿਖਾਇਆ ਸੀ ਪਹੁੰਚ ਕੇ ਉਵੇਂ ਹੀ ਬੋਲਣ ਲੱਗ ਗਿਆ। ਕਹਿੰਦਾ ਜੀ ਦੇਖੋ ਜੀ, ਹਜ਼ਰਤ ਔਰੰਗਜ਼ੇਬ ਬਾਦਸ਼ਾਹ ਉਹਨਾਂ ਨੇ ਤੁਹਾਨੂੰ ਬੰਦਨਾ ਕੀਤੀ ਹੈ, ਆਹ ਦੇਖੋ ਤੁਹਾਡੇ ਵਾਸਤੇ ਤੋਹਫਾ ਭੇਜਿਆ ਜੀ, ਤੁਹਾਡੇ ਵਾਸਤੇ ਹਿੰਦੂ ਤੁਰਕ ਸਾਰੇ ਬਰਾਬਰ ਆ ਨਾ, ਵੀ ਤੁਸੀਂ ਕਹਿੰਦੇ ਹੋ ਸਾਰੇ ਏਕ ਪਿਤਾ ਏਕ ਸਕੇ ਬਾਰਕ ਆ, ਇੱਕ ਪਰਮਾਤਮਾ ਦੇ ਆਪਾਂ ਪੁੱਤਰ। ਤੁਸੀਂ ਅੱਲਾ ਨੂੰ ਰਾਮ ਨੂੰ ਇੱਕ ਸਮਾਨ ਸਮਝਦੇ ਹੋ, ਸਾਰਿਆਂ 'ਚ ਇੱਕ ਰੱਬ ਨੂੰ ਸਮਝਦੇ ਹੋ। ਸਾਹਮਣੇ ਜਾਨੂੰ ਏਕ ਖੁਦਾਏ ਭੇਦ ਨਹੀਂ ਕਬ ਤੁਮੇ ਲਿਖਾਏ, ਕੋਈ ਤੁਸੀਂ ਫਰਕ ਨਹੀਂ ਸਮਝਦੇ। ਇਸ ਕਰਕੇ ਨਾ ਆਹ ਬਹੁਤ ਸ਼ੌਂਕ ਨਾਲ ਤਿਆਰ ਕੀਤਾ ਖਾਣਾ ਵਾ, ਇਹ ਦਾਵਤ ਆ ਤੁਹਾਡੇ ਵਾਸਤੇ, ਇਹ ਜ਼ਿਆਫਤ ਆ, ਇਹ ਨਾ ਤੁਹਾਡੇ ਅਨੁਸਾਰ ਹੀ ਬਣਾਈ ਗਈ ਆ ਵੀ ਮਾ ਬਾਦਸ਼ਾਹ ਦਾ ਮਾਣ ਰੱਖ ਲਓ ਜੀ, ਆਹ ਛਕ ਲਓ ਹੁਣ। ਤੁਮ ਕੋ ਉਚਿਤ ਮਾਨ ਕੋ ਰਾਖਣ, ਕਰੋ ਤਥਾ ਹਜ਼ਰਤ ਕੋ ਭਾਖਣ। ਦੇਖੋ ਬਾਬਾ ਜੀ ਰਾਮ ਰਾਏ ਜੀ ਕਿੰਨੇ ਪਿਆਰ ਨਾਲ ਇਹ ਨਜ਼ਰਾਨਾ ਭੇਜਿਆ ਵਾ ਔਰੰਗਜ਼ੇਬ ਨੇ, ਜ਼ਿਆਫਤ ਦਾਵਤ ਭੇਜੀ ਆ, ਛਕ ਲਓ ਇਹਨੂੰ। ਜਦੋਂ ਬਾਬਾ ਰਾਮ ਰਾਏ ਜੀ ਨੂੰ ਇਸ ਤਰ੍ਹਾਂ ਕਿਹਾ, ਸੁਣ ਕਰ ਗੁਰਸੁਤ ਵੱਡੀ ਖਟਾਈ। ਬਾਬਾ ਰਾਮ ਰਾਏ ਜੀ ਨੇ ਜਾਣਿਆ ਵੀ ਵੱਡੀ ਖੋਟ ਆ ਇਹਨਾਂ ਦੇ ਦਿਲ ਵਿੱਚ। ਫਿਰ ਸਮਝ ਗਏ ਉਹ ਗੁਰੂ ਮਹਾਰਾਜ ਦੇ ਪੁੱਤਰ ਸੀਗੇ, ਕਲਾ ਉਹਨਾਂ 'ਚ ਵੀ ਸੀਗੀ ਵੀ ਮੂਰਖ ਜਿੱਦ ਕਰੀ ਜਾਂਦੇ ਆ, ਕਿੰਨਾ ਢੀਠਪੁਣਾ ਇਹਨਾਂ ਵਿੱਚ, ਬਾਰ-ਬਾਰ ਚੀਜ਼ਾਂ ਕਰੀ ਜਾਂਦੇ ਆ। ਫਿਰ ਕਹਿੰਦੇ ਚਲੋ ਇਉਂ ਕਰੋ, ਕਰਿਓ ਬਚਨ ਬਾਸਨ ਕਰ ਉਰੇ, ਆਹ ਭਾਂਡਾ ਜਿਹਾ ਇੱਧਰ ਕਰੋ ਮਾੜਾ ਜਿਹਾ। ਇਸ ਤਰ੍ਹਾਂ ਆਖਿਆ ਬਾਬਾ ਰਾਮ ਰਾਏ ਜੀ ਨੇ। ਕਹਾਂ ਪਠਾਇਓ ਸ਼ਰਧਾ ਉਰ ਧਰੇ, ਕਹਿੰਦੇ ਹਿਰਦੇ ਵਿੱਚ ਸ਼ਰਧਾ ਧਾਰ ਕੇ ਭੇਜਿਆ ਵਾ ਜੀ ਆਹ। ਉਹ ਕਹਿੰਦੇ ਹਾਂਜੀ ਬਿਲਕੁਲ। ਫਿਰ ਦਰੋਗੇ ਨੇ ਅੱਗੇ ਭੋਜਨ ਧਰਤਾ ਵੀ ਹੁਣ ਛਕਣਗੇ। ਬਾਬਾ ਰਾਮ ਰਾਏ ਜੀ ਕਹਿੰਦੇ ਲਿਆਓ ਜੀ ਆਹ ਖਾਣਾ ਢੱਕਣ ਵਾਲੇ ਕੱਪੜੇ ਨੂੰ ਉਤਾਰੋ, ਆ ਜਿਹਨੇ ਖਾਣਾ ਢਕਿਆ ਹੋਇਆ ਨਾ ਵੀ ਇਹਨੂੰ ਉਤਾਰ ਦਿਓ ਆ ਕੱਪੜੇ ਨੂੰ ਮਾੜਾ ਜਿਹਾ ਵੀ ਛਕ ਲਈਏ ਅਸੀਂ। ਸੁਣ ਆਗਿਆ ਕੋ ਤਿੰਨ ਤਤਕਾਲਾ, ਬਾਸਨ ਧਰ ਖੋਲਿਓ ਦਰਹਾਲਾ। ਆਗਿਆ ਸੁਣ ਕੇ ਦਰੋਗੇ ਨੇ ਜਦੋਂ ਕੱਪੜਾ ਲਾਹਿਆ ਨਾ ਬਰਤਨ ਦੇ ਉੱਪਰੋਂ, ਉਹਦੇ ਵਿੱਚ ਕੀ ਨਿਕਲਿਆ? ਗੋਸ਼ਤ ਨਹੀਂ ਸੀ, ਸਗੋਂ ਰਾਏ ਬੇਲ ਚੰਬੇਲੀ ਕਲੀ, ਰਾਏ ਬੇਲ ਚੰਬੇਲੀ ਕਲੀਆਂ ਦੇ ਫੁੱਲ ਸੀਗੇ, ਜਿਨ੍ਹਾਂ ਚੋਂ ਬੜੀ ਸੋਹਣੀ ਮਹਿਕ ਆ ਰਹੀ ਆ। ਫੁੱਲ ਇਹ ਸੀਗੇ, ਇਹ ਨਾ ਮਹਿਕ ਵਾਲੇ ਫੁੱਲ ਹੁੰਦੇ ਆ, ਸੁਗੰਧੀ ਵਾਲੇ, ਉੱਜਲ ਰੰਗ ਦੇ ਫੁੱਲ ਖਿੜੇ ਹੋਏ ਆ, ਬੜੇ ਸੋਹਣੇ ਸੋਹਣੇ। ਜਦੋਂ ਦਰੋਗੇ ਨੇ ਦੇਖਿਆ ਹੈਰਾਨ ਹੋ ਗਿਆ, ਸਮਝ ਨਹੀਂ ਸੀ ਆਉਂਦੀ, ਇੰਨੇ ਸੋਹਣੇ ਸੋਹਣੇ ਫੁੱਲ ਜਿਵੇਂ ਬੂਟਿਆਂ ਨਾਲੋਂ ਹੁਣੇ ਹੀ ਤੋੜੇ ਹੋਣ, ਇਉਂ ਲੱਗਦਾ ਸੀ। ਗੁਰੂ ਜੀ ਦੇ ਪੁੱਤਰ ਨੇ ਕਿਹਾ ਵੀ ਬਾਦਸ਼ਾਹ ਨੇ ਸਾਨੂੰ ਫੁੱਲ ਭੇਜੇ ਆ, ਵੀ ਸਾਰਾ ਬਰਤਨ ਗਲੇ ਤੱਕ ਭਰਿਆ, ਕੋਈ ਐਸੀ ਕਲੀ ਹੈ ਜਿਹਨੂੰ ਅਜਿਹੇ ਖਿੜੇ ਹੋਏ ਫੁੱਲ ਲੱਗੇ ਵੇਖੇ ਨੇ? ਭਾਵ ਕਿ ਕਰਾਮਾਤ ਦਿਖਾ ਕੇ ਬਾਬਾ ਰਾਮ ਰਾਏ ਜੀ ਅਣਜਾਣ ਬੱਚੇ ਵਾਂਗੂ ਬਣ ਗਏ। ਕਹਿੰਦੇ ਜੀ ਇਹ ਭੇਜਿਆ ਸਾਡੇ ਲਈ, ਤੁਸੀਂ ਤਾਂ ਕਹਿੰਦੇ ਸੀ ਖਾਣ ਲਈ ਕੁਝ ਭੇਜਿਆ, ਤਾਂ ਫੁੱਲ ਨੇ। ਲੈ ਗਮਨੋ ਹਜ਼ਰਤ ਕੇ ਪਾਸ, ਲਓ ਜੀ ਆ ਫੁੱਲਾਂ ਨੂੰ ਬਾਦਸ਼ਾਹ ਦੇ ਕੋਲ ਲੈ ਜਾਓ, ਸਾਡੇ ਵੱਲੋਂ ਫੁੱਲਾਂ ਦਾ ਪ੍ਰਕਾਸ਼ ਦੇ ਦਿਓ।
ਸਾਡੇ ਵੱਲੋਂ ਉਹਨਾਂ ਨੂੰ ਤੋਹਫਾ ਦੇ ਦਿਓ। ਬਹੁਤ ਦਰੋਗਾ ਹੈਰਾਨ ਹੋ ਗਿਆ, ਬਰਤਨ ਨੂੰ ਢੱਕ ਲਿਆ। ਬੜੇ ਵਿਦਵਾਨ ਮਲਾਣੇ ਉੱਧਰੋਂ ਉਡੀਕੀ ਜਾਂਦੇ ਆ ਵੀ ਆਊਗਾ ਉਹ ਦਰੋਗਾ, ਕੇ ਕਹੂਗਾ ਵੀ ਮੀਟ ਛਕਾ ਆਇਆ, ਅਸੀਂ ਰੌਲਾ ਪਾ ਦਾਂਗੇ ਵੀ ਗੁਰੂ ਪੁੱਤਰ ਮੁਸਲਮਾਨ ਹੋ ਗਿਆ, ਮੁਸਲਮਾਨ ਹੋ ਗਿਆ। ਬਾਦਸ਼ਾਹ ਨੂੰ ਜਾ ਕੇ ਜਦੋਂ ਗੱਲ ਦੱਸੀ ਸਾਰੀ, ਸਾਰੇ ਸਭਾ ਦੇ ਲੋਕ ਬੜੇ ਹੈਰਾਨ ਹੋ ਗਏ ਆ। ਔਰੰਗਜ਼ੇਬ ਉਡੀਕੀ ਜਾਂਦਾ, ਕਹਿੰਦਾ ਇਹ ਕਿਆ ਆਨਿਓ ਤਿਹ ਤੇ ਜਾਏ। ਕਹਿੰਦੇ ਆਹ ਕੀ ਲਿਆਇਆ ਵਾਂ, ਖਾਣਾ ਬਚਿਆ ਕਿ ਖਵਾਤਾ ਕਿ ਉਵੇਂ ਲਈ ਆਉਣਾ? ਇਹ ਸੁਣ ਕੇ ਦਰੋਗਾ ਕਹਿੰਦਾ ਜੀ ਉਹਨਾਂ ਦੀ ਗਤੀ ਨਹੀਂ ਜਾਣੀ ਜਾਂਦੀ, ਤੁਹਾਡੀਆਂ ਗੱਲਾਂ ਕਹੀਆਂ ਮੈਂ ਕਹਿਤੀਆਂ, ਬਰਤਨ ਵੀ ਕੋਲ ਰੱਖ ਲਿਆ। ਜਦੋਂ ਆ ਢਕਿਆ ਹੋਇਆ ਕੱਪੜਾ ਮੈਂ ਚੱਕਿਆ ਨਾ ਬਰਤਨ ਤੋਂ, ਆ ਮੀਟ ਵਾਲੇ ਬਰਤਨ ਤੋਂ, ਤੇ ਦੇਖਿਆ ਵੀ ਉਹਦੇ ਵਿੱਚ ਤਾਂ ਕਲੀਆਂ ਤੇ ਕੁਸਮ ਦੇ ਫੁੱਲ ਸੀਗੇ। ਮੈਨੂੰ ਕਹਿੰਦੇ ਆ ਚੁੱਕ ਲਓ, ਬਾਦਸ਼ਾਹ ਨੂੰ ਸਾਡੇ ਵੱਲੋਂ ਦੇ ਦਿਓ। ਮੁਝ ਸੋ ਕਹਿਓ ਸੋ ਲੇਹੋ ਉਠਾਏ, ਹਮ ਦਿਸ਼ਤੇ ਹਜ਼ਰਤ ਦੇ ਹੋ ਜਾਏ। ਇੱਦਾਂ ਭਾਵ ਕਰਾਮਾਤ ਦਿਖਾਤੀ। ਆ ਗੋਸ਼ਤ ਜਿਹੜਾ ਵਿੱਚ ਮੀਟ ਸੀਗਾ ਉਹ ਕਲੀਆਂ ਤੇ ਕੁਸਮ ਦੇ ਫੁੱਲਾਂ ਨਾਲ ਭਰਤਾ। ਇੱਕ ਛਿਣ ਵਿੱਚ ਦੇਖਦਿਆਂ ਮੇਰੇ ਸਾਹਮਣੇ ਕੀਤਾ। ਇਹ ਕਰਾਮਾਤ ਹੈ ਕਿ ਭਾਰੀ ਜਾਦੂ, ਅਜਮਤ ਕਿਦੋ ਸਹਿਰ ਇਹ ਭਾਰੀ, ਛਿਨ ਮੈਂ ਦੇਖਤ ਮੋਏ ਅਘਾਰੀ। ਸਕਿੰਟਾਂ ਦੇ ਹਿਸਾਬ ਨਾਲ ਮੇਰੀਆਂ ਅੱਖਾਂ ਸਾਹਮਣੇ ਕੀਤਾ ਵੀ ਮੈਂ ਭੇਦ ਨਹੀਂ ਜਾਣ ਸਕਿਆ। ਮਾੜੀ ਮੱਤ ਵਾਲੇ ਮਲਾਣੇ ਝਗੜਾਲੂ ਕਹਿੰਦੇ ਜੀ ਵੱਡਾ ਜਾਦੂ ਆ, ਇਹ ਗੁਰੂ ਨਾਨਕ ਦੇ ਘਰ ਵਿੱਚ ਜਾਦੂ ਹੁੰਦਾ ਰਿਹਾ। ਸ੍ਰੀ ਨਾਨਕ ਕੇ ਘਰ ਮੈਂ ਸਦਾ ਠਾਣਤ ਰਹੇ ਸਿਹਰ ਸਦ ਕਦਾ। ਗੁਰੂ ਨਾਨਕ ਦੇ ਘਰ ਦੀ ਨਿੰਦਿਆ ਕਰਨ ਲੱਗੇ। ਕਹਿੰਦੇ ਜੇ ਸਾਡਾ ਖਾਣਾ ਖਾ ਲੈਂਦਾ ਇਹਦੀ ਅਜ਼ਮਤ ਦੂਰ ਹੋ ਜਾਣੀ ਸੀਗੀ, ਇਹਨੇ ਚਤਰਾਈ ਕੀਤੀ ਆਪਦੇ ਧਰਮ ਨੂੰ ਬਚਾ ਲਿਆ। ਔਰੰਗਜ਼ੇਬ ਕਹਿੰਦਾ ਹੁਣ ਕੀ ਕਰੀਏ, ਸੁਣ ਨਰੰਗ ਕੈ ਕਿਆ ਕਰੈ, ਆਵਤ ਨੇ ਫਰੇਬ ਕੈ ਤਰੇ। ਇਹ ਤਾਂ ਫਰੇਬ ਥੱਲੇ ਆਉਂਦਾ ਹੀ ਨਹੀਂ, ਇਹਦੇ ਵਿੱਚ ਤਾਂ ਜਾਦੂ ਆ, ਅਜ਼ਮਤ ਆ, ਬਹੁਤ ਛੇਤੀ ਦਿਖਾ ਦਿੰਦਾ, ਰੁਕਦਾ ਹੀ ਨਹੀਂ। ਕੀ ਵਰਤੀਏ ਮਹਾਮੂਰਖ ਬਾਦਸ਼ਾਹ ਤੇ ਉਹ ਮਲਾਣੇ ਹੰਕਾਰੇ ਹੋਏ। ਜਾਣਿਆ ਨਹੀਂ ਉਹਨਾਂ ਨੇ ਬਾਬਾ ਰਾਮ ਰਾਏ ਜੀ ਦੀ ਕਲਾ ਨੂੰ, ਸਗੋਂ ਫਿਰ ਸੋਚਣ ਲੱਗੇ ਵੀ ਹੋਰ ਇਹਨੂੰ ਕਿਵੇਂ ਨੀਵਾਂ ਦਿਖਾਈਏ ਗੁਰੂ ਪੁੱਤਰ ਨੂੰ। ਦੇਖੋ ਭਾਈ, ਇਹ ਬਾਬਾ ਰਾਮ ਰਾਏ ਜੀ ਨੇ ਬੇਸ਼ੱਕ ਗੁਰੂ ਸਾਹਿਬ ਦੀ ਮਰਿਆਦਾ ਤੋਂ ਉਲਟ ਚੱਲ ਕੇ ਕਰਾਮਾਤਾਂ ਦਿਖਾਈਆਂ, ਬਾਣੀ ਦੀ ਪੰਕਤੀ ਬਦਲੀ ਆ, ਪਰ ਇੱਥੇ ਆਪਾਂ ਦੇਖੀਏ ਵੀ ਉਹਨਾਂ ਨੂੰ ਮਜਬੂਰ ਵੀ ਕੀਤਾ ਨਾ, ਉਹਨਾਂ ਨੇ ਉਹਨਾਂ ਨੂੰ ਮਜਬੂਰ ਵੀ ਕੀਤਾ ਉੱਥੇ ਵੀ ਤੁਸੀਂ ਇਸ ਤਰ੍ਹਾਂ ਇਹ ਚੀਜ਼ ਕਰੋ, ਫੇਰ ਹੀ ਉਹਨਾਂ ਨੇ ਕੀਤਾ ਨਾ। ਤਾਂ ਇਹਦਾ ਇੱਕ ਇੱਕ ਪੱਖ ਇਹਦਾ ਇਹ ਵੀ ਆ, ਬਾਕੀ ਹੁੰਦਾ ਤਾਂ ਹੁਕਮ ਦੇ ਅੰਦਰ ਆ। ਗੁਰੂ ਸਾਹਿਬ ਜੀ ਨੇ ਜਦੋਂ ਆਖ ਦਿੱਤਾ ਵੀ ਤੁਸੀਂ ਬਾਣੀ ਦੀ ਪੰਕਤੀ ਬਦਲਤੀ ਆ, ਜਿੱਧਰ ਨੂੰ ਮੁੱਖ ਆ ਉੱਧਰ ਨੂੰ ਚਲੇ ਜਾਓ, ਤਾਂ ਉਹ ਗੁਰੂ ਦਾ ਹੁਕਮ ਆ, ਆਪਾਂ ਤਾਂ ਕਮਾਉਣਾ ਹੀ ਆ। ਪਰ ਇੱਥੇ ਵੀ ਦੇਖਣਾ ਪਊਗਾ ਵੀ ਉਹਨਾਂ ਨੇ ਵੀ ਕੋਈ ਕਸਰ ਛੱਡੀ ਨਹੀਂ ਸੀ ਕਿ ਬਾਬਾ ਰਾਮ ਰਾਏ ਜੀ ਨੂੰ ਮਜਬੂਰ ਕੀਤਾ ਸੀਗਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਰਹਿਮਤ ਕਰਨ।
ਪੜ੍ਹੀ ਸੁਣੀ ਬਾਣੀ, ਗੁਰ ਇਤਿਹਾਸ ਦੀ ਕਥਾ ਸਾਡੇ ਹਿਰਦਿਆਂ 'ਚ ਵਸੇ। ਸੋ ਇਸ ਤਰ੍ਹਾਂ ਭਾਈ ਬਾਬਾ ਰਾਮ ਰਾਏ ਜੀ ਨੇ ਜਿਹੜੀ ਉੱਥੇ ਕਰਾਮਾਤ ਅਜ਼ਮਤ ਦਿਖਾਈ ਆ, ਉਹਦੇ ਪਿੱਛੇ ਕਾਰਨ ਕੀ ਸੀ? ਵੱਡਾ ਕਾਰਨ ਮਲਾਣਿਆਂ ਦਾ ਮਜਬੂਰ ਕਰਨਾ, ਔਰੰਗਜ਼ੇਬ ਦਾ ਉਹਨਾਂ ਦੇ ਪਿੱਛੇ ਲੱਗਣਾ। ਇਸ ਤਰ੍ਹਾਂ ਬਾਬਾ ਰਾਮ ਰਾਏ ਜੀ ਨੇ ਮਾਸ ਨਹੀਂ ਖਾਧਾ, ਕਰਾਮਾਤ ਦਿਖਾ ਦਿੱਤੀ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਰਹਿਮਤ ਕਰਨ। ਅੱਗੇ ਹੋਰ ਵੀ ਬਾਬਾ ਰਾਮ ਰਾਏ ਜੀ ਨੇ ਕਿਸ ਤਰ੍ਹਾਂ ਕਰਾਮਾਤਾਂ ਦਿਖਾਈਆਂ, ਉਹ ਅੱਗੇ ਜਿਵੇਂ ਗੁਰੂ ਬੁਲਾਵੇਗਾ ਤਿਵੇਂ ਸਾਂਝ ਪਾਈ ਜਾਵੇਗੀ। ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤ ਕਰਨ। ਆਓ ਜੀ ਸਾਰੇ ਜਾਣੇ ਗੁਰੂ ਸਾਹਿਬ ਜੀ ਦੀ ਬਖਸ਼ੀ ਫਤਿਹ ਪ੍ਰਵਾਨ ਕਰਨੀ ਜੀ। ਗੁਰੂ ਇਤਿਹਾਸ ਦੇ ਨਾਲ ਜੁੜੀਏ, ਪੁਰਾਤਨ ਗ੍ਰੰਥਾਂ ਦੇ ਉੱਪਰ ਭਰੋਸਾ ਬਣਾਈਏ, ਇਹਨਾਂ ਦੇ ਵਿੱਚ ਆਪਣਾ ਸਾਰਾ ਹੀ ਇਤਿਹਾਸ ਲਿਖਿਆ ਹੋਇਆ। ਇਹ ਜਿਹੜੇ ਕਥਾ ਆਪ ਜੀ ਨੂੰ ਸਰਵਣ ਕਰਵਾਈ ਆ, ਇਹ ਗੁਰਪ੍ਰਤਾਪ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚੋਂ ਗੁਰਮੁਖ ਪਿਆਰਿਓ ਆਪ ਜੀ ਨੂੰ ਸਰਵਣ ਕਰਵਾਈ ਗਈ ਆ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਰਬੱਤ ਸੰਗਤਾਂ ਨੂੰ ਦਰੋਂ ਘਰੋਂ ਨਾਮਦਾਨ ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ, ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।